ਮੰਮੀ, ਸਾਨੂੰ ਕੁਝ ਖਾਣ ਨੂੰ ਬਣਾ ਦੇ। ਮਰ ਜਣੇ, ਕੁਝ ਖਾਣ ਨੂੰ ਦੇ ਦੇ। ਤੇ ਸਵੇਰ ਦਾ ਕੰਮ ਨਹੀਂ ਨਿਬੜਨ ਡਿਆ ਮੇਰਾ ਕੱਲੀ ਜਾਣੀ ਦਾ ਹੈ, ਤੁਹਾਨੂੰ ਕੁਝ ਖਾਣ ਨੂੰ ਚਾਹੀਦਾ ਵਾ। ਸਾਰਾ ਦਿਨ ਮੰਮੀ ਕੁਝ ਬਣਾ ਦੇ, ਕੁਝ ਬਣਾ ਦੇ। ਮੈਂ ਤੁਹਾਡੀ ਨੌਕਰਾਣੀ ਆ? ਹੈ ਇੱਥੇ ਤਾਂ ਕਿਤੇ ਦੋ ਮਿੰਟ ਟਾਈਮ ਨਹੀਂ ਲੱਗਦਾ ਮੇਰੇ ਕੋਲ, ਕਿਤੇ ਘੁੱਟ ਪਾਣੀ ਪੀਣ ਨੂੰ ਨਹੀਂ ਮੇਰੇ ਕੋਲ ਟਾਈਮ ਹੈਗਾ। ਸਵੇਰ ਦੀ ਮੈਂ ਖੱਪ ਗਈ ਹਾਂ, ਮੇਰੇ ਕੋਲ ਟਾਈਮ ਟੂਮ ਹੈਗਾ? ਜਾ ਕੇ ਤੇ ਫੜ ਕੇ ਤੇ ਖਾ ਲਓ ਜੋ ਕੁਝ ਬਣਿਆ ਰਸੋਈ 'ਚ। ਹਾਂ, ਮੇਰੇ ਕੋਲ ਤਾਂ ਕਿਤੇ ਇੱਥੇ ਆ ਮਰਨ ਨੂੰ ਟਾਈਮ ਨਹੀਂ ਹੈਗਾ, ਜ਼ਹਿਰ ਖਾਣ ਨੂੰ ਟਾਈਮ ਨਹੀਂ ਹੈਗਾ। ਦਿਨ ਆਹ ਬਣਾ ਦੇ, ਆਹ ਬਣਾ ਦੇ। ਛੁੱਟੀ ਵਾਲਾ ਦਿਨ ਕਾਹਦਾ ਵਾ, ਜੀਣਾ ਹੀ ਹਰਾਮ ਕੀਤਾ। ਹਾਂ, ਆ ਜਾ, ਆ ਜਾ। ਲੈ ਕਰ ਲਈਆਂ ਸਫਾਈਆਂ, ਲਾਈ ਜਾਣ ਡਈ ਆ ਪੋਚੇ। ਆਹੋ, ਤੇ ਰਾਤੀ ਕਿੱਥੇ ਆ ਤੂੰ? ਰਾਤੀ ਅੰਨੀ ਇਹ ਤੈਨੂੰ ਪਤਾ ਲੱਗਾ ਕੀ ਹੋਇਆ ਆਪਣੇ ਮਹੱਲੇ 'ਚ? ਕਿਉਂ, ਕੀ ਹੋ ਗਿਆ? ਲੈ ਆਂਦੀ ਕੀ ਹੋਇਆ, ਮੈਂ ਤੇ ਤੈਨੂੰ ਸੱਚੀ ਬੜਾ ਵੇਖਿਆ ਵੀ ਨਿਕਲੀ ਨਹੀਂ ਬਾਹਰ, ਨਿਕਲੀ ਨਹੀਂ ਬਾਹਰ, ਤੂੰ ਪਤਾ ਨਹੀਂ ਕਿੱਥੇ ਆ। ਹਾਂ ਅੰਨੀ ਇਹ ਸੇਬੇ ਕੇ ਤੇ ਉਹ ਜਿਹੜੇ ਝੂਠਿਆਂ ਕੇ ਆ, ਫੇਰ ਬੜਾ ਲੜੇ ਉਹ ਤਾਂ, ਕਿਤੇ ਇੱਕ ਦੂਜੇ ਦਾ ਸਿਰ ਪਾੜਨ ਤੱਕ ਗਏ। ਤੇ ਰਾਤੀ ਹਾਏ ਮੈਂ ਕਿੱਥੇ ਆ? ਕਿੰਨੇ ਕੁ ਵਜੇ ਦੀ ਗੱਲ ਆ? ਦਸ ਕੁ ਵਜੇ ਦੀ ਗੱਲ ਹੀ। ਦਸ ਵਜੇ ਫਿਰ ਮੈਂ ਸੌਂ ਗਈ ਹੋਣੀ ਆ। ਤੇ ਤੂੰ ਗੁੱਡੋ ਦੀ ਬੀਬੀ ਮੈਨੂੰ ਦੱਸ ਫੋਨ ਹੀ ਕਰ ਦਿੰਦੀ ਹੈ। ਕਿਤੇ ਮਰ ਜਾਣੀ ਨੇ ਕਿਤੇ ਫੋਨ ਨਹੀਂ ਕੀਤਾ। ਫੋਨ ਕਰਨਾ ਸੀ ਮੈਂ ਤਾਂ, ਤਾਂ ਨਾ ਕੀਤਾ, ਮੈਂ ਕਿਤੇ ਸੁੱਤੇ ਨਾ ਹੋਣ। ਤੂੰ ਫੋਨ ਕਰਦੀ, ਜੇ ਮੈਂ ਸੁੱਤੀ ਹੁੰਦੀ ਤੇ ਮੈਂ ਉੱਠ ਜਾਣਾ ਸੀ, ਤੈਨੂੰ ਪਤਾ ਹੀ ਹੈ ਮੇਰਾ। ਹਾਂ ਆਹੋ, ਉਹ ਤੇ ਮੈਨੂੰ ਪਤਾ ਤੇਰਾ, ਤੂੰ ਉੱਠ ਜਾਣਾ ਸੀ। ਚੱਲ ਕੋਈ ਨਾ, ਫਿਰ ਵੇਖ ਲਈ, ਫਿਰ ਹੋ ਹੀ ਜਾਣੀ ਇਹਨਾਂ ਦੀ। ਇਹ ਵੀ ਸਰਪੰਚ ਇਹਨਾਂ ਦਾ ਫੈਸਲਾ ਕਰਾ ਕੇ ਗਿਆ ਸੀ ਕਿ ਹਾਂ, ਮੈਂ ਤਾਂ ਤੈਨੂੰ ਉਦੋਂ ਕਹਿਤਾ ਸੀ ਗੁੱਡੂ ਦੀ ਬੀਬੀ, ਮੈਂ ਤੈਨੂੰ ਉਦੋਂ ਕਹਿਤਾ ਸੀ ਵੀ ਇਹ ਨਹੀਂ ਨਿਭਣੀ ਇਹਨਾਂ ਦੀ। ਹਾਂ ਹਾਂ, ਸਹੀ ਗੱਲ ਆ, ਤੂੰ ਕਹਿੰਦੀ ਆ। ਆਹ ਭੈਣੇ, ਇਹ ਨਹੀਂ ਨਿਬੜਨੀ ਲੜਾਈ। ਤੇ ਤੈਨੂੰ ਹੋਰ ਨਹੀਂ ਕਿਸੇ ਗੱਲ ਦਾ ਪਤਾ ਲੱਗਾ? ਤੂੰ ਤੇ ਕੱਲ ਮੈਨੂੰ ਮਿਲੀ ਨਹੀਂ। ਮੈਂ ਕਿਹਾ ਮਿਲੂਗੀ ਤੇ ਦੱਸੂਗੀ। ਆਹੋ, ਸ਼ਿੰਦਰਾਂ ਦੀ ਨਹੁੰ ਨਹੀਂ ਆ, ਆਹ ਭੱਜ ਗਈ ਉਹ। ਹਾਏ ਹਾਏ, ਭੱਜ ਗਈ? ਨਹੀਂ ਕਿਹਦੇ ਨਾਲ ਭੱਜ ਗਈ? ਮੈਨੂੰ ਕੀ ਪਤਾ ਕਿਹਦੇ ਨਾਲ ਭੱਜ ਗਈ, ਮੈਂ ਬੈਗ ਚੁੱਕਿਆ ਸੀ ਉਹਦਾ ਨਾਲ ਨਾਲ। ਦੱਸ ਮੈਨੂੰ ਪੁੱਛਣ ਡਈ ਕਿੰਨਾ ਭੱਜ ਗਈ। ਹਾਂ ਹਾਂ, ਆਂਦੇ ਆ ਆ ਸਾਹਮਣੇ ਵੀ ਕਹਿੰਦੇ ਸੀ ਕਿ ਕਹਿੰਦੇ ਵੀ ਗੱਲਾਂ ਗੁੱਲਾਂ ਜਿਹੀਆਂ ਕਰਦੀ ਰਹਿੰਦੀ ਪਤਾ ਨੀ ਕਿਹਦੇ ਨਾਲ। ਹਾਂ ਤੇ ਚਲ ਗਈ ਹੁਣ। ਹਾਂ, ਪਤਾ ਨਹੀਂ ਕੌਣ ਈ। ਇਹ ਤੇ ਮੈਂ ਵੀ ਸੁਣਿਆ ਹੀ ਓ ਵੀ ਕਹਿੰਦੇ ਸੀ ਫੋਨ ਤੇ ਗੱਲਾਂ ਗੁੱਲਾਂ ਕਰਦੀ ਸਾਰਾ ਦਿਨ, ਫੋਨ ਹੀ ਨਹੀਂ ਕੰਨ ਤੋਂ ਲਾਹੁੰਦੀ। ਹਾਂ ਹਾਂ ਹਾਂ, ਤੈਨੂੰ ਪਤਾ ਉਹ ਬੈਠੀਆਂ ਹੁੰਦੀਆਂ ਮੋੜ ਤੇ, ਉਹਨਾਂ ਨੇ ਪੂਰਾ ਧਿਆਨ ਰੱਖਿਆ, ਉਹਨਾਂ ਦੀ ਭਵਿੱਖ ਬਾਣੀ ਸੱਚੀ ਹੋਈ ਓ। ਭੈਣਾ ਹੋਰ ਗੱਲ ਸੁਣ ਲਾ, ਅੱਜ ਇੰਦੂ ਦੀ ਬੀਬੀ ਦੀ ਕਰਤੂਤ ਨਹੀਂ ਸੁਣੀ? ਨਹੀਂ ਹੁਣ ਮੇਰੀ ਕੁੜੀ ਨੇ ਇਹਨੂੰ ਕੱਲ ਕਹਿ ਤਾ ਸਤਿ ਸ੍ਰੀ ਅਕਾਲ ਆਂਟੀ। ਹੈ ਭੈਣਾ, ਕਿੱਥੇ ਚੜੀ ਕਿੱਥੇ ਉਤਰੀ, ਕਹਿੰਦੀ ਤੈਨੂੰ ਮੈਂ ਆਂਟੀ ਦੀਨੀ ਆ, ਮੈਂ ਕੋਈ ਆਂਟੀ ਆ? ਅੱਛਾ, ਤੇਰੀ ਕੁੜੀ ਨੇ ਇਹਨੂੰ ਲੈ ਫਿਰ ਕੀ ਹੋਇਆ ਦੱਸ, ਆਂਟੀ ਕਹਿਣਾ ਸੀ? ਦੱਸ ਇਹਦੀ ਕੁੜੀ ਨਾ ਮੇਰੇ ਤੋਂ ਭਾਵੇਂ ਸਾਲ ਵੱਡੀ ਹੋਵੇ। ਆਹੋ, ਹੁਣ ਤੇ ਨਿਆਣੇ ਆਪ ਨਹੀਂ ਵਿਆਹਣੇ ਲੋਕਾਂ ਨੇ, ਤੇ ਲੋਕੀ ਕਹਿੰਦੀ ਅਸੀਂ ਆਂਟੀ ਬਣਨਾ ਹੀ ਨਹੀਂ, ਅਸੀਂ ਦੀਦੀਆਂ ਹੀ ਆ। ਆਹੋ, ਦੱਸ ਉਹਨੇ ਨਿਆਣੀ ਨੇ ਜੇ ਕਹਿ ਤਾ ਤੇ ਫਿਰ ਕੀ ਆਂਟੀ ਕਹਿਣਾ ਉਹਨੇ? ਤੂੰ ਵੀ ਗਲਤੀ ਕੀਤੀ, ਤੂੰ ਆਪਣੀ ਕੁੜੀ ਨੂੰ ਕਹਿਣਾ ਸੀ ਪੁੱਤ ਨਾ, ਤੇਰੇ ਤੋਂ ਦਸ ਸਾਲ ਛੋਟੀ ਆ, ਦੁੱਧ ਪੀਂਦੀ ਬੱਚੀ ਆ, ਤੇ ਤੂੰ ਨਾਂ ਲਿਆ ਕਰ ਇਹਦਾ। ਹਾਂ, ਸ਼ਰਮ ਹੀ ਲਾਈ ਲੋਕਾਂ ਨੇ, ਗੱਲ ਕੁੜੀਆਂ ਹੀ ਬਣ ਬਣ ਬਹਿੰਦੀਆਂ, ਮੈਂ ਨਹੀਂ ਕਿਤੇ। ਹੂੰ ਆਹ ਸਹੀ ਗੱਲ ਤੇਰੀ। ਮੈਂ ਤੇ ਕਹਿਣ ਲੱਗੀ ਆ ਪੋਤੇ ਨੂੰ ਕਹਿ ਮਿੰਦੀਏ ਕੀ ਹਾਲ ਹੈ ਤੇਰਾ, ਮਿੰਦੀਏ ਸਤਿ ਸ੍ਰੀ ਅਕਾਲ।
ਹਾਂ, ਗੁੱਲ ਕੁੜੀ ਬਣਦੀ ਏ, ਸ਼ਰਮ ਹੀ ਨਹੀਂ ਆ। ਆ ਕੌਣ ਲੰਘਿਆ ਨੀ? ਕੌਣ ਲੰਘਿਆ? ਗੁਲਾਬੀ ਜਿਹੀ ਚੁੰਨੀ ਵਾਲੀ ਵੇਖ, ਕੌਣ ਲੰਘੀ ਆ? ਹੈ ਹਾਂ, ਟੀਟੂ ਦੀ ਵਹੁਟੀ ਉਹ। ਆਹੋ, ਫਿਰਦੀ ਰਹਿੰਦੀ, ਫਿਰਦੀ ਰਹਿੰਦੀ, ਜਦੋਂ ਮਰਜ਼ੀ ਵੇਖ ਲਾ, ਭਾਵੇਂ ਤੂੰ ਦੁਪਹਿਰੇ ਵੇਖ ਲਾ, ਭਾਵੇਂ ਤੂੰ ਸ਼ਾਮਾਂ ਨੂੰ ਵੇਖ ਲਾ, ਭਾਵੇਂ ਤੂੰ ਰਾਤ ਨੂੰ ਵੇਖ ਲਾ, ਇਹ ਫਿਰਦੀ ਹੀ ਰਹਿੰਦੀ, ਸਾਰਾ ਮਹੱਲਾ ਹੀ ਠੋਂਦੀ ਰਹਿੰਦੀ ਕਿਤੇ। ਆਹ ਚੁਗਲੀਆਂ ਹੀ ਕਰਨੀਆਂ ਇਹਨੇ। ਆਹ ਆਹੋ, ਸਹੀ ਗੱਲ, ਫਿਰਦੀ ਰਹਿੰਦੀ ਭੈਣਾ। ਹੂੰ, ਇਹਨੂੰ ਕਿਤੇ ਟਿਕਾ ਹੀ ਨਹੀਂ ਆ। ਸਵੇਰੇ ਲੋਕਾਂ ਦੇ ਘਰੇ ਚੱਲ ਜਾਂਦੀ ਚੁਗਲੀਆਂ ਕਰਨ, ਸਾਡੇ ਕੋਲ ਤਾਂ ਕਿਤੇ ਟਾਈਮ ਹੀ ਨਹੀਂ ਹੁੰਦਾ। ਗੱਡੀ ਭਰ ਕੇ ਗਿਆ ਸੀ ਪਰਸੋਂ। ਆਹੋ, ਹਾਂ, ਕਮਲਿਆਂ ਕੀ। ਹੂੰ, ਕੁੜੀ ਨੂੰ ਲੱਗੀ ਉਹ ਰਿਸ਼ਤਾ। ਹੂੰ, ਕੁੜੀ ਦਾ ਰਿਸ਼ਤਾ ਸਵਾਹ ਕਰਨਾ, ਉਹਨੂੰ ਕਿੰਨੇ ਕਰਨਾ ਵਾ? ਕਿੱਡੀ ਭੈੜੀ ਤੇ ਹੈਗੀ ਆ, ਕਿੱਦਾਂ ਦੀ ਉਹ ਪਹਿਲਾਂ। ਲੈ ਦੱਸ, ਮਰ ਜਣੀਆਂ, ਨਹੀਂ ਸੋਹਣੀ ਤੇ ਉਹਨਾਂ ਨੇ ਵਿਆਹੁਣੀ ਨਹੀਂ ਆ, ਘਰੇ ਰੱਖਣੀ ਆ। ਆ ਪੀਲਾ ਸੂਟ ਪਾ ਕੇ ਗਈ ਅਗਲੀ ਕੁੜੀ, ਸੂਰਜਮੁਖੀ ਦਾ ਫੁੱਲ ਬਣ ਕੇ। ਆ ਆਉਂਦੀ ਆ ਮਰ ਜਣਿਆ, ਦੋ ਮਿੰਟ ਜੇ ਮੈਂ ਗੱਲ ਕਰਨੀ ਲੱਗੀ ਆ ਤੇ ਕੀ ਸਾੜਾ ਪੈ ਗਿਆ ਤੁਹਾਨੂੰ? ਆ ਆ ਮਰ ਜਣੇ, ਕਿਤੇ ਗੱਲ ਵੀ ਨਹੀਂ ਕਰਨ ਦਿੰਦੇ ਕਿਸੇ ਨੂੰ। ਨਹੀਂ ਪਤਾ ਲੱਗਾ, ਉਹਦਾ ਦੀਪੂ ਦਾ ਵੀਜ਼ਾ ਆ ਗਿਆ, ਕਹਿੰਦੇ ਅਮਰੀਕਾ ਜਾਣਾ ਅਗਲੇ ਨੇ, ਅਮਰੀਕਾ ਦਾ ਵੀਜ਼ਾ ਆਇਆ। ਲੈ, ਅਮਰੀਕਾ ਦਾ ਵੀਜ਼ਾ ਆਇਆ ਸ਼ਦਾਈ ਅਮਰੀਕਾ ਵਾਲੇ ਇਹੋ ਜਿਹੇ ਲੋਕਾਂ ਨੂੰ ਵੀ ਸੱਦੀ ਜਾਂਦੇ ਆ। ਮਰ ਜਾਣਾ, ਇੱਥੇ ਮਿਸਤਰੀਆਂ ਮਗਰ ਦਿਹਾੜੀ ਲਾਉਂਦਾ ਹੁੰਦਾ ਸੀ ਉਹ। ਹਾਂ, ਮੂੰਹ ਨਾ ਮੱਥਾ ਜਿੰਨ ਪਹਾੜੋਂ ਲੱਥਾ। ਹੂੰ, ਨਲੀ ਕਿਤੇ ਸਾਫ਼ ਨਹੀਂ ਕਰਨੀ ਆਉਂਦੀ ਤੇ ਅਮਰੀਕਾ ਚੱਲਿਆ ਈ। ਹਾਂ, ਮੈਂ ਨਹੀਂ, ਲੋਕਾਂ ਦੀ ਵੀ ਕਿਸਮਤ ਭੈਣਾ ਬੜੀ ਤੇਜ਼ ਈ। ਹਾਂ, ਸਾਡੇ ਇੱਥੇ ਪੜ੍ਹ ਲਿਖ ਕੇ ਵੀ ਇੱਥੇ ਤੁਰੇ ਫਿਰਦੇ ਈ ਤੇ ਇਹ ਵੇ। ਹਾਂ, ਚੱਲ। ਹਾਂ ਵੇ ਮਰ ਜਣਿਆ, ਦੋ ਮਿੰਟ ਜੇ ਮੈਂ ਗੱਲਾਂ ਕਰਨੀ ਲੱਗੀ ਤੇ ਕੀ ਢਿੱਡ ਪੀੜ ਪੈ ਗਈ ਤੁਹਾਡੇ? ਰੋਟੀ ਮੰਗੀ ਜਾਣ ਡਿਆ ਈ, ਕਹਿੰਦਾ ਕੁਝ ਖਾਣ ਨੂੰ ਬਣਾ ਦੇ ਮੰਮੀ, ਮੈਗੀ ਬਣਾ ਦੇ, ਕਦੀ ਕਹਿੰਦਾ ਮੰਮੀ ਪਾਸਤਾ ਬਣਾ ਦੇ। ਹਾਂ, ਤੇਰੇ ਸਾਹਮਣੇ ਮੇਰਾ ਤਾਂ ਕਿਤੇ ਟਾਈਮ ਹੈ ਨਹੀਂ। ਹਾਂ, ਮੈਂ ਤਾਂ ਕਿਤੇ ਦੋ ਮਿੰਟ ਨਹੀਂ ਕਿਸੇ ਲਾਗੇ ਖੜਦੀ, ਕਦੀ ਮੈਨੂੰ ਵੇਖਿਆ ਹੀ ਕਿਸੇ ਲਾਗੇ ਖਲੋਤੀ ਨੂੰ? ਨਾ ਨਾ ਭੈਣੇ, ਮੇਰੇ ਤਾਂ ਘਰੋਂ ਹੀ ਨਹੀਂ ਨਿਕਲਿਆ ਜਾਂਦਾ, ਸਿਰ ਖੁਰਕਣ ਨਹੀਂ ਹੁੰਦਾ ਪਿਆ ਸਾਰਾ ਦਿਨ। ਨਾ ਨਾ ਨਾ, ਆਪਾਂ ਕਿਸੇ ਦੀ ਗੱਲ ਕੀ ਕਰਨੀ ਹੈ। ਹਾਂ, ਕਿਸੇ ਦੀ ਗੱਲ ਹੀ ਕੀਤੀ ਨਾ ਕਦੀ ਕਿਸੇ ਦੀ ਚੁਗਲੀ ਕੀਤੀ, ਤਾਂ ਵੀ ਵੇਖ ਲਾ। ਹਾਂ, ਨਾ ਨਾ ਭੈਣਾ, ਸਾਨੂੰ ਤੇ ਆਪ ਨਹੀਂ ਆਦਤ ਕਿਸੇ ਦੀ ਕੀ ਕਰਨੀ। ਮੈਨੂੰ ਤਾਂ ਪਤਾ ਨਹੀਂ ਲੱਗਦਾ ਦਿਨ ਕਿੱਥੇ ਚੜ੍ਹ ਜਾਂਦਾ ਤੇ ਰਾਤ ਕਿੱਥੇ ਹੋ ਜਾਂਦੀ ਭੈਣਾ, ਕੰਮ ਦੇ ਵਿੱਚ ਹੀ ਲੰਘ ਜਾਂਦੀ। ਆਹੋ, ਮੈਨੂੰ ਤੇ ਵੇਲਾ ਗਲੀ ਦੀ ਕੋਈ ਸੁਰਤ ਬੁਰਤ ਨਹੀਂ, ਮੈਨੂੰ ਇੱਕ ਗੱਲ ਦਾ ਨਹੀਂ ਪਤਾ ਗਲੀ ਦਾ, ਕਿੱਥੇ ਕੀ ਹੋ ਗਿਆ, ਕਿੱਥੇ ਨਹੀਂ। ਹਾਂ, ਨਾਲੇ ਆਪਾਂ ਕੀ ਕਰਨਾ ਵਾ ਧਿਆਨ ਰੱਖ ਕੇ ਲੋਕਾਂ ਦਾ, ਹੂੰ, ਆਪਣੇ ਨਹੀਂ ਕੰਮ ਨਿਬੜਦੇ। ਚੱਲ ਠੀਕ ਹੈ ਭੈਣਾ, ਮੈਂ ਹੀ ਕਰ ਲਾਂ ਕੰਮ।